ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਬਲੌਗ 'ਚ ਤੁਹਾਨੂੰ ਦਿਖਾਵਾਂਗੇ ਹਿਮਾਚਲ ਦੀ ਪਰੰਪਰਾ ਤੇ ਹੋਰ ਨਵੀਆਂ ਚੀਜ਼ਾਂ। ਆਹ ਦੇਖੋ ਬਾਈਕ, ਇਹ ਸੰਡੇ ਵਾਲੇ ਦਿਨ ਦੋਸਤ ਲੰਘਦੀ ਆ, ਬੜੀ ਤੇਜ਼ ਲੰਘਦੀ ਆ ਇਹ, ਹੂੰ ਕਰਕੇ ਕੋਲ ਦੀ, ਤੇ ਡਰਾ ਵੀ ਦਿੰਦੇ ਆ ਦੋਸਤੋ, ਇਹ ਇੰਨੀ ਤੇਜ਼ ਨਿਕਲਦੇ ਆ। ਸੰਡੇ ਵਾਲੇ ਦਿਨ ਤਾਂ ਦੋਸਤੋ ਰੋਡ ਖਾਲੀ ਹੁੰਦਾ ਵਾ, ਕੋਈ ਐਡੀ ਸਮੱਸਿਆ ਨਹੀਂ ਹੁੰਦੀ। ਪਰ ਬਾਕੀ ਦਿਨ ਤਾਂ ਦੋਸਤੋ ਕਾਰਾਂ, ਮੋਟਰਸਾਈਕਲ, ਕਾਰਾਂ, ਮੋਟਰਸਾਈਕਲ, ਥਰੀ ਵੀਲਰ ਬਹੁਤ ਚੱਲਦੇ ਆ। ਦੋਸਤੋ, ਇਹ ਰਾਜਪੁਰੇ ਤੋਂ ਜੀਰਕਪੁਰ ਵਾਲਾ ਰੋਡ ਆ। ਹੋਰ ਸੁਣਾਓ ਦੋਸਤੋ, ਹੋਰ ਠੀਕ ਠਾਕ ਤੁਸੀਂ ਸਭ? ਦੋਸਤੋ, ਜੇ ਤੁਸੀਂ ਸਾਡੇ ਪੇਜ ਤੇ ਨਵੇਂ ਹੋ ਤਾਂ ਪੇਜ ਨੂੰ ਫੋਲੋ ਕਰ ਲਓ, ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿਖਾਉਣ ਵਾਸਤੇ, ਦੇਖਣ ਵਾਸਤੇ ਸਾਡਾ ਪੇਜ ਫੋਲੋ ਕਰ ਲਓ। ਇਹ ਦੇਖੋ ਦੋਸਤੋ ਹਸਪੀਟਲ, ਤੇ ਇੱਧਰ ਰਾਈਟ ਸਾਈਡ ਤੇ ਅੱਗੇ ਜਾ ਕੇ ਹੈਗਾ ਵਾ ਗਿਆਨ ਸਾਗਰ, ਗਿਆਨ ਸਾਗਰ ਹਸਪੀਟਲ, ਡੈਂਟਲ ਕਾਲਜ। ਤੇ ਆਜੋ ਦੋਸਤੋ ਅੱਗੇ ਤੁਹਾਨੂੰ ਵਧੀਆ ਆਪਣਾ ਦੋਸਤ ਆ ਗਿਆ ਜੀ ਜੋਤ, ਬੋਨ ਬ੍ਰੈਡ ਦੀ ਗੱਡੀ ਚਲਾਉਂਦਾ ਵਾ। ਤੇ ਆਪਾਂ ਇੱਥੇ ਤੁਹਾਨੂੰ ਚੀਜ਼ ਦਿਖਾਉਂਦੇ ਆ ਜੀ, ਇੱਕ ਰੇਲ ਗੱਡੀ। ਦੇਖੋ ਪਹਾੜਾਂ ਦੀ ਸ਼ਾਨ। ਇਹ ਸ਼ਿਮਲੇ ਤੱਕ ਜਾਂਦੀ ਆ ਦੋਸਤੋ, ਇੱਕ ਜਾਂਦੀ ਆ ਇੱਕ ਆਉਂਦੀ ਆ। ਤੇ ਉਹ ਵੜ ਗਈ ਸੁਰੰਗ ਦੇ ਵਿੱਚ। ਕਮੈਂਟ ਕਰਕੇ ਦੱਸਿਓ ਦੋਸਤੋ, ਸ਼ਿਮਲੇ ਤੱਕ ਕਿੰਨੀਆਂ ਸੁਰੰਗਾਂ ਪੈਂਦੀਆਂ ਨੇ। ਸੁਰੰਗ ਵਿੱਚ ਵੜ ਗਈ ਹੈ ਤੇ ਇੱਕ ਉੱਧਰੋਂ ਆਉਂਦੀ ਹੈ ਤੇ ਇੱਕ ਇੱਧਰੋਂ ਜਾਂਦੀ ਆ। ਆਹ ਆਪਣੀ ਖੜ੍ਹੀ ਹੈ ਰਾਣੀ ਸੁੰਦਰਾਂ ਦੋਸਤੋ। ਲਓ ਜੀ ਪਹਾੜਾਂ ਦੇ ਚੈੱਕ ਕਰੋ, ਵਿਊ ਚੈੱਕ ਕਰੋ। ਆ ਜਾਓ ਦੋਸਤੋ, ਇਹ ਆ ਗਏ ਜੀ ਆਪਾਂ ਬਾਈਪਾਸ ਤੇ ਸੋਲਨ। ਇਹ ਹੈਗਾ ਦੋਸਤੋ ਸ਼ਾਮਤੀ ਵਾਲਾ ਰੋਡ। ਜਦੋਂ ਬਾਜ਼ਾਰ ਦੇ ਵਿੱਚ ਭੀੜ ਹੁੰਦੀ ਆ ਇੱਥੇ ਦੋਸਤੋ ਪਾਣੀ ਆ, ਚਸ਼ਮਾ। ਦੋਸਤੋ ਇੱਕ ਚੀਜ਼ਾਂ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ ਵੀ ਆਹ ਕਿਹੜੀ ਜਗ੍ਹਾ, ਕਿਹੜੇ ਕਿਹੜੇ ਦੋਸਤ ਨੂੰ ਪਤਾ ਵਾ, ਇਹ ਜ਼ਰੂਰ ਦੱਸਿਓ ਕਿੱਥੇ ਕੀ ਚੀਜ਼ ਹੈ ਇਹ, ਕਿਹੜੀ ਜਗ੍ਹਾ ਵਾ, ਕੀ ਨਾਂ, ਕੀ ਕਹਿੰਦੇ ਇਸ ਨੂੰ। ਇਹ ਆ ਜਿਹੜੀ ਆਹ ਹਰੇ ਸ਼ੈੱਡ ਵਾਲੀ ਦੋਸਤੋ, ਹਾਂਜੀ ਜ਼ਰੂਰ ਦੱਸਿਓ। ਆ ਜਾਓ ਦੋਸਤੋ, ਤੁਹਾਨੂੰ ਫਿਰ ਅੱਗੇ ਚੈੱਕ ਕਰਾਈਏ। ਦੇਖੋ ਪਹਾੜਾਂ ਦੀ ਹਰਿਆਲੀ, ਹਰਿਆਲੀ ਚੈੱਕ ਕਰੋ। ਦੇਖੋ ਦੋਸਤੋ, ਦੇਖੋ, ਦੇਖੋ ਨਜ਼ਾਰੇ। ਆਜੋ ਦੋਸਤੋ, ਅਸੀਂ ਆ ਗਏ ਫਿਰ ਅੱਗੇ ਵਾਪਸੀ ਤੁਰ ਪਏ ਉੱਧਰੋਂ ਸੋਲਨ ਤੋਂ ਵਾਪਸੀ। ਤੇ ਆ ਖੜ੍ਹੀ ਆਪਣੀ ਗੱਡੀ। ਤੇ ਅੱਜ ਧੁੱਪ ਵੀ ਥੋੜ੍ਹੀ ਜਿਹੀ ਤੇਜ਼ ਸੀਗੀ ਤੇ ਅੱਖਾਂ ਖੁੱਲ੍ਹ ਨਹੀਂ ਰਹੀਆਂ ਸੀ ਦੋਸਤੋ ਆਪਣੀਆਂ। ਤੇ ਇੱਥੋਂ ਫਿਰ ਆਪਾਂ ਤੁਰ ਪਏ ਆ ਜੀ ਸਿੱਧੇ ਵਾਪਸੀ ਲੁਧਿਆਣੇ ਨੂੰ, ਜਿੱਥੇ ਸਾਈਡ 'ਤੇ ਖੜ੍ਹੇ ਸੀਗੇ, ਕਿਸੇ ਮਿੱਤਰ ਨੂੰ ਮਿਲਣਾ ਸੀਗਾ, ਮਿਲ ਕੇ ਗਿਆ ਤੇ ਆਪਾਂ ਚਾਲੇ ਪਾ ਤੇ ਦੋਸਤੋ। ਅੱਗੇ ਜਾ ਕੇ ਆਪਾਂ ਅੜ ਗਏ ਸੁਰੰਗ ਵਾਲੇ ਰੋਡ 'ਤੇ। ਇਹ ਦੋਸਤੋ ਸੁਰੰਗ ਬਣੀ ਹੋਈ ਆ, ਟਨਲ। ਦੇਖੋ ਵਾਦੀਆਂ ਦੇ ਨਜ਼ਾਰੇ। ਦੋਸਤੋ, ਇੱਕ ਗੱਲ ਆ, ਹਿਮਾਚਲ ਦੇ ਵਿੱਚ ਗੱਡੀ ਚਲਾਉਣ ਦਾ ਬੜਾ ਮਜ਼ਾ ਆਉਂਦਾ ਵਾ। ਇਹ ਆਂਦਾ ਪਰਲੇ ਵਾਲਾ ਰੋਡ ਤੇ ਇਹ ਦੋਸਤੋ ਪਹਿਲਾਂ ਪਹਿਲਾਂ ਤਾਂ ਮੈਂ ਇਹਨੂੰ ਸਰਕਾਰੀ ਬਿਲਡਿੰਗ ਹੀ ਸਮਝਦਾ ਸੀਗਾ ਵੀ ਪਤਾ ਨਹੀਂ ਕੋਈ ਸਰਕਾਰੀ ਹੈ। ਦੋਸਤੋ, ਇਹ ਪੈਲਸ ਨਹੀਂ ਹੁੰਦਾ ਜਿਵੇਂ ਪੈਲਸ ਆਪਣੇ ਪੰਜਾਬ ਦੇ ਵਿੱਚ, ਉੱਦਾਂ ਹੀ ਦੋਸਤੋ ਇਹ ਮੈਰਿਜ ਪੈਲਸ ਆ। ਦੇਖੋ ਦੋਸਤੋ ਆਬਾਦੀਆਂ, ਸੋਲਨ ਸ਼ਹਿਰ ਕਿੰਨਾ ਸੋਹਣਾ, ਕਿੱਡੀ ਦੂਰ ਤੱਕ ਵੱਸ ਗਿਆ ਵਾ। ਇਹ ਆ ਗਈ ਦੋਸਤੋ ਟਨਲ। ਇਸ ਟਨਲ ਦੇ ਨਾਲ ਦੋਸਤੋ ਪੂਰੇ 3.5-4 ਕਿਲੋਮੀਟਰ ਦਾ ਫਰਕ ਪੈਂਦਾ ਵਾ। ਉੱਧਰ ਦੀ ਗੱਡੀ ਚੱਲਦੀ ਹੈ ਆਪਣੀ ਪਰੇ ਦੀ 14 ਕਿਲੋਮੀਟਰ, ਇੱਧਰ ਦੀ ਚੱਲਦੀ ਹੈ 11 ਕਿਲੋਮੀਟਰ। ਦੋਸਤੋ, ਇਸ ਟਨਲ ਨੂੰ ਪਾਰ ਕਰਦੇ ਕਰਦੇ ਪਹਿਲਾਂ ਲਾਈਟ ਜਗਦੀ ਸੀ ਟਨਲ ਦੇ ਵਿੱਚ, ਫਿਰ ਦੋਸਤੋ ਲਾਈਟ ਭੱਜ ਗਈ ਤੇ ਆਪਾਂ ਟਨਲ ਪਾਰ ਕੀਤਾ ਤੇ ਬਾਹਰ ਆਏ ਦੋਸਤੋ। ਬਾਹਰ ਆ ਕੇ ਤੁਹਾਨੂੰ ਦਿਖਾਉਂਦੇ ਆ ਉਹ ਦੂਸਰਾ ਰੋਡ ਜਿਹੜਾ ਡਬਲ ਆ, ਉਹ ਰੋਡ ਆ ਗਿਆ ਡਬਲ ਰੋਡ ਜੀ ਜਿਹੜਾ ਦੂਸਰਾ ਵਾ। ਉੱਧਰ ਦੀ ਗੱਡੀ ਚੱਲਦੀ ਆ 14 ਕਿਲੋਮੀਟਰ ਤੇ ਇੱਧਰ ਦੀ ਗੱਡੀ ਚੱਲਦੀ ਆ ਇੱਥੇ ਤੱਕ ਰਸਤਾ ਦੋਸਤੋ 11 ਕਿਲੋਮੀਟਰ। ਦੇਖੋ ਨਜ਼ਾਰੇ ਦੋਸਤੋ। ਲਓ ਜੀ ਦੋਸਤੋ, ਆਪਾਂ ਇਹ ਪਾਰ ਕੀਤਾ ਤੇ ਆਪਾਂ ਆ ਗਏ ਕੁਮਾਰ ਹੱਟੀ ਪੁਲ ਦੇ ਨੀਚੇ। ਨੀਚੇ ਨੀਚੇ ਸ਼ਹਿਰ ਪਾਰ ਕੀਤਾ, ਹੌਲੀ ਹੌਲੀ ਰਮਤੇ ਰਮਤੇ। ਇਹ ਜਾ ਰਿਹਾ ਬੜੋਗ ਨੂੰ ਰਸਤਾ, ਇਹ ਵੀ ਚਲੇ ਜਾਂਦਾ ਸਿੰਗਲ ਰੋਡ ਸ਼ਿਮਲਾ ਪੁਰਾਣਾ ਰੋਡ, ਇਹ ਨੀਚੇ ਵਾਲਾ ਵੀ ਪੁਰਾਣਾ ਰੋਡ ਆ ਦੋਸਤੋ। ਤੇ ਆਪਾਂ ਨੂੰ ਇਨਵਾਈਟ ਕੀਤਾ ਹੋਇਆ ਸੀ। ਇਹ ਬਾਈ ਮੂਹਰੇ ਮੂਹਰੇ ਜਾ ਰਿਹਾ ਕੈਪ ਵਾਲਾ, ਇਸ ਦੇ ਦੋਸਤ ਨੇ, ਇਹ ਹਕੀਮ ਸਾਹਿਬ ਨੇ, ਵੈਦ ਸਾਹਿਬ ਨੇ, ਇਹਨਾਂ ਦੇ ਦੋਸਤ ਨੇ ਇਨਵਾਈਟ ਕੀਤਾ ਹੋਇਆ ਸੀ ਤੇ ਆਪਾਂ ਵੀ ਚਲੇ ਗਏ ਨਾਲ ਇਹਨਾਂ ਦੇ। ਤੇ ਦੋਸਤੋ, ਇੱਥੇ ਆਈ ਟ੍ਰੇਨ। ਟ੍ਰੇਨ ਦੀ ਪਟੜੀ ਪਾਰ ਕਰਕੇ ਤੁਹਾਨੂੰ ਦਿਖਾਉਂਦੇ ਆ ਫਿਰ ਆਪਾਂ ਹਿਮਾਚਲ ਦੀ ਪਰੰਪਰਾ ਕਿ ਕਿਸ ਤਰ੍ਹਾਂ ਸੇਵਾ ਕਰਦੇ ਆ, ਜਿੱਦਾਂ ਆਪਣੇ ਬਰਾਤਾਂ 'ਚ ਭੋਗ 'ਤੇ ਕਿੱਦਾਂ। ਤੇ ਉਹ ਖੜ੍ਹੀ ਆਪਣੀ ਰਾਣੀ ਸੁੰਦਰਾ ਤੇ ਇਹ ਲਾਈਨ ਪਾਰ ਕਰਕੇ ਗਏ। ਦੋਸਤੋ, ਇੱਥੇ ਇੱਦਾਂ ਹੀ ਡੰਡੀਆਂ ਬਣਾਈਆਂ ਹੁੰਦੀਆਂ ਨੇ ਘਰਾਂ ਨੂੰ। ਇਹ ਜਿਵੇਂ ਜਾ ਰਹੇ ਨੇ ਬੰਦੇ ਤੇ ਇਹ ਸਰਦਾਰ ਜੀ ਆ ਰਿਹਾ, ਇਹ ਰਸਤਾ ਜਾ ਰਿਹਾ ਉਹਨਾਂ ਦੇ ਘਰ ਨੂੰ। ਤੇ ਆਪਾਂ ਲੰਗਰ ਛਕਣ ਵਾਸਤੇ ਉਹਨਾਂ ਦੇ ਘਰੇ ਗਏ। ਇੱਥੇ ਨੀਚੇ ਲਾਏ ਸ਼ੂਜ਼, ਸ਼ੂਜ਼ ਲਾ ਕੇ ਤੇ ਉਹਨਾਂ ਨੇ ਆਪਾਂ ਨੂੰ ਦੇ ਦਿੱਤੇ ਪੱਤਲ ਦੋਸਤੋ। ਇਹ ਦੇਖੋ ਪੱਤਲਾਂ ਦੇ ਵਿੱਚ ਹਿਮਾਚਲ ਦੇ ਵਿੱਚ ਅੱਜ ਵੀ ਦੋਸਤੋ ਇੱਦਾਂ ਹੀ ਰੋਟੀ ਖਵਾਉਂਦੇ ਆ। ਆਪਾਂ ਨੂੰ ਵੀ ਪੱਤਲ ਰੱਖਤਾ ਦੋਸਤੋ। ਆਪਾਂ ਵੀ ਰੋਟੀ ਲੰਗਰ ਲੂੰਗਰ ਛਕਿਆ, ਲੰਗਰ ਛਕ ਕੇ ਤੁਰ ਪਏ ਦੋਸਤੋ। ਫਿਰ ਆਹ ਦੇਖੋ ਚੀਜ਼ ਤੁਹਾਨੂੰ ਦਿਖਾਈਏ ਦੋਸਤੋ। ਇੱਧਰ ਆ ਗਈ ਜੀ ਟ੍ਰੇਨ। ਟ੍ਰੇਨ ਦੇ ਆਪਾਂ ਲਈ ਇੱਕ ਕਲਿੱਪ। ਤੇ ਦੋਸਤੋ, ਇੱਥੇ ਇੱਕ ਕੁਮਾਰਹੱਟੀ ਸਟੇਸ਼ਨ ਹੈ ਕੋਲੇ ਹੀ, ਤੇ ਇੱਥੇ ਦੋਸਤੋ ਦੋ ਟ੍ਰੇਨਾਂ ਇਕੱਠੀਆਂ ਹੋ ਜਾਂਦੀਆਂ ਤੇ ਇੱਥੇ ਟਰੈਕ ਬਣਿਆ ਹੋਇਆ ਵਾ ਕੁਮਾਰਹੱਟੀ, ਤੇ ਇੱਥੇ ਇਕੱਠੀਆਂ ਦੋ ਨਿਕਲਦੀਆਂ ਫਿਰ ਦੋਸਤੋ, ਇੱਥੇ ਇਹਨਾਂ ਦੀ ਕ੍ਰੋਸਿੰਗ ਹੁੰਦੀ ਆ। ਇੱਥੇ ਟਰੈਕ ਬਣਿਆ ਹੋਇਆ ਦੋਸਤੋ ਇਹਦਾ, ਇਹ ਕੁਮਾਰਹੱਟੀ ਸਟੇਸ਼ਨ, ਇਹਨਾਂ ਦੇ ਦੋਨਾਂ ਦੇ ਇੱਥੇ ਟੱਕਰੇ ਹੁੰਦੇ ਆ ਦੋਸਤੋ। ਤੇ ਗਾਹਾਂ ਜਾ ਕੇ ਫਿਰ ਸਿੰਗਲ ਹੋ ਜਾਂਦੀ ਹੈ ਲਾਈਨ। ਉਹ ਬਾਈ ਆਪਾਂ ਨੂੰ ਬਾਏ ਬਾਏ ਕਰਦਾ ਸੀ, ਆਪਾਂ ਵੀ ਉਹਨੂੰ ਬਾਏ ਕੀਤੀ। ਤੇ ਉਹ ਦੇਖੋ ਦੋਸਤੋ, ਦੋਨੇ ਉਹ ਦੂਜੀ ਵੀ ਆ ਗਈ ਉੱਧਰੋਂ, ਤੇ ਜਿਹੜੀ ਇੱਧਰੋਂ ਜਾ ਰਹੀ ਸੀ ਉਹ ਸੁਰੰਗ ਦੇ ਵਿੱਚ ਚਲੇ ਗਈ। ਤੇ ਹੁਣ ਇਹਨੇ ਇੱਧਰ ਚੰਡੀਗੜ੍ਹ ਕਾਲਕਾ ਆ ਜਾਣਾ ਤੇ ਉਹਨੇ ਸ਼ਿਮਲੇ ਪਹੁੰਚ ਜਾਣਾ ਦੋਸਤੋ। ਤੇ ਆਪਾਂ ਵੀ ਵਾਪਸੀ ਤੁਰ ਪਏ ਸੀਗੇ। ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਤੁਸੀਂ ਸਾਡੇ ਪੇਜ ਤੇ ਨਵੇਂ ਆ ਤਾਂ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ ਜੀ, ਅਗਲੇ ਬਲੌਗ 'ਚ ਮਿਲਦੇ ਹਾਂ ਜੀ।